ਡਾ. ਜਤਿੰਦਰ ਕੁਮਾਰ ਜੀ ਰਾਜ, ਆਓ ਇਹਨਾਂ ਤੋਂ ਜਾਣੀਏ ਕਿ ਇਲਾਕੇ ਦੀ ਕਿਹੋ ਜਿਹੀ ਪੋਜੀਸ਼ਨ ਚੱਲੇ। ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੁਹਾਨੂੰ ਪ੍ਰਚਾਰ ਕਰਦਿਆਂ ਨੂੰ ਹੁਣ ਕਾਫੀ ਦਿਨ ਹੋ ਗਏ, ਕਿ ਏਰੀਏ 'ਚ ਤੁਹਾਨੂੰ ਕਿਹੋ ਜਿਹਾ ਰਿਸਪੌਂਸ ਮਿਲ ਰਿਹਾ?
ਏਰੀਆ ਜੀ ਸਾਡਾ ਸਾਰਾ ਬਹੁਤ ਵਧੀਆ ਹੈ, ਰਿਸਪੌਂਸ ਬਹੁਤ ਅੱਛਾ ਹੈ। ਹਾਂਜੀ। ਤੇ ਐਂ ਲੱਗਦਾ ਵੀ ਅਸੀਂ ਇਕੱਲੇ ਹੀ ਰੇਸ 'ਚ ਆ। ਹਾਂਜੀ। ਤੇ ਬਹੁਤ ਵਧੀਆ ਮਾਰਜਨ ਨਾਲ ਜਿੱਤਾਂਗੇ।
ਕੋਈ ਲੱਗਦਾ ਵੀ ਹੈ ਕਿ ਤੁਹਾਡੇ ਨਾਲ ਫਾਈਟ ਕਿਹਦੀ ਆ?
ਮੇਰੇ ਖਿਆਲ ਕੋਈ ਹੈ ਨਹੀਂ ਹੈ, ਬਾਕੀ ਸਾਰਾ ਯੂਥ ਖੜਾ, ਇਹਨਾਂ ਨੂੰ ਵੀ ਪੁੱਛ ਸਕਦੇ ਆ। ਹਾਂਜੀ। ਸਾਡੀ ਰੇਸ ਦੇ ਵਿੱਚ ਸਾਡੇ ਨਾਲ ਕੋਈ ਹੈ ਨਹੀਂ।
ਇੱਕ ਤਾਂ ਰਾਜ ਫੈਮਿਲੀ ਦੀ ਵੈਸੇ ਚੱਬੇਵਾਲ 'ਚ ਮਾਰਕੀਟ ਬਹੁਤ ਵਾ।
ਇਹ ਜੀ ਕੰਮਾਂ ਦੀ ਮਾਰਕੀਟ ਆ। ਹਾਂਜੀ। ਡਾਕਟਰ ਸਾਹਿਬ ਨੇ ਕੰਮ ਹੀ ਬਹੁਤ ਕੀਤੇ ਆ। ਹਾਂਜੀ। ਡਾਕਟਰ ਰਾਜਕੁਮਾਰ ਚੱਬੇਵਾਲ ਜੀ ਨੇ। ਹਾਂਜੀ। ਤੇ ਉਹਦੀ ਵੈਲਿਊ ਵੀ ਤੇ ਲੋਕਾਂ ਨੇ ਉਹਨਾਂ ਦੀ ਕਦਰ ਵੀ ਕੀਤੀ ਹੈ।
ਇਹ ਜ਼ੋਰ ਲਾਣਾ ਪਿਆ ਕਿ ਵੈਸੇ ਹੀ ਸਰ ਗਿਆ?
ਦੇਖੋ ਜੀ, ਇਲੈਕਸ਼ਨ ਕੋਈ ਵੀ ਹੋਵੇ, ਚਾਹੇ ਸਰਪੰਚੀ ਦੀ ਗੱਲ ਕਰ ਲਈਏ, ਹਾਂਜੀ, ਚਾਹੇ ਐਮਐਲਏ ਦੀ ਗੱਲ ਕਰ ਲਈਏ, ਚਾਹੇ ਐਮਪੀ ਦੀ, ਜ਼ੋਰ ਤਾਂ ਲਾਣਾ ਹੀ ਪੈਂਦਾ। ਅੱਛਾ। ਉਹ ਦੱਸਣਾ ਹੀ ਪੈਂਦਾ ਵੀ ਸਾਡੇ ਜਿਹੜੇ ਕੰਮ ਹੈ ਉਹ ਕਿਹੜੇ ਕਿਹੜੇ ਕੀਤੇ ਆ।
ਆਪਣਾ ਕੈਂਡੀਡੇਟ ਨਾਮ ਵੀ ਬੋਲੋ, ਚੋਣ ਨਿਸ਼ਾਨ।
ਸਾਡਾ ਬੇਟਾ ਹੈ ਡਾਕਟਰ ਇਸ਼ਾਂਕ ਕੁਮਾਰ। ਹਾਂਜੀ। ਹੋਣਹਾਰ ਬੱਚਾ ਹੈ। ਹਾਂਜੀ। ਡਾਕਟਰ ਹੈ ਤੇ ਬਹੁਤ ਵਧੀਆ ਬੱਚਾ ਹੈ। ਹਾਂਜੀ। ਤੇ ਸਾਡੇ ਸਾਰੇ ਹਲਕੇ ਨੇ ਉਹਨਾਂ ਨੂੰ ਸਹਿਰਾਇਆ ਹੈ। ਹਾਂਜੀ। ਤੇ ਮੈਂ ਚਾਹੁੰਦਾ ਵੀ ਸਾਰੇ ਜਿੰਨੇ ਸਾਡੇ ਨੌਜਵਾਨ ਵੀਰ ਆਏ ਆ, ਇਹ ਵੱਧ ਤੋਂ ਵੱਧ ਮੇਰੇ ਖਿਆਲ ਉਹ ਕਾਕੇ ਨੂੰ ਵੋਟਾਂ ਪਾਉਣਗੇ। ਸੋ ਇਹਨਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਹਲਕੇ ਦਾ ਬਹੁਤ ਧੰਨਵਾਦ, ਕਿਉਂਕਿ ਉਹਨੇ ਕਦੀ ਸਾਨੂੰ ਪਿੱਠ ਨਹੀਂ ਦਿਖਾਈ।
ਇਲਾਕੇ 'ਚ ਅਸੀਂ ਵੀ ਘੁੰਮ ਕੇ ਦੇਖਿਆ ਕਿ ਆਮ ਲੋਕਾਂ ਦੀ ਜ਼ੁਬਾਨ ਤੇ ਰਾਜ ਰਾਜ ਚੱਲਦਾ ਵਾ। ਇਹ ਸੁਣ ਕੇ ਤੁਹਾਨੂੰ ਕੀ ਮਹਿਸੂਸ ਜਿਹਾ ਹੁੰਦਾ?
ਮੈਨੂੰ ਫਖਰ ਮਹਿਸੂਸ ਹੁੰਦਾ ਜੀ। ਹਾਂਜੀ। ਤੇ ਮੇਰੇ ਭਰਾ ਦਾ ਬਹੁਤ ਵਧੀਆ ਨਾਮ ਹੈ। ਹਾਂਜੀ। ਅੱਜ ਤੁਸੀਂ ਦੇਖ ਲਓ ਵੀ ਜੇ ਚੱਬੇਵਾਲ ਹਲਕੇ ਦਾ ਨਾਂ ਹੈ ਤਾਂ ਅੱਜ ਪੂਰੇ ਵਰਲਡ ਦੇ ਵਿੱਚ ਡਾਕਟਰ ਸਾਹਿਬ ਦਾ ਨਾਂ ਹੈ। ਉਹ ਸਿਰਫ ਚੱਬੇਵਾਲ ਹਲਕੇ ਦਾ।
ਡਾਕਟਰ ਜਤਿੰਦਰ ਕੁਮਾਰ ਦਾ ਵੀ ਨਾਲ ਚੱਲਦਾ ਜੀ।
ਇਹ ਤਾਂ ਜੀ ਤੁਹਾਡਾ ਬੜੱਪਨ ਆ। ਹਾਂਜੀ। ਪਰ ਇਹ ਵੀ ਮੈਂ ਡਾਕਟਰ ਸਾਹਿਬ ਦੇ ਥੱਲੇ ਆ, ਉਹਨਾਂ ਦੀ ਰਹਿਨੁਮਾਈ ਹੇਠ, ਹਾਂਜੀ, ਸਾਰੇ ਕੰਮ ਕਰਦਾ ਡਾਕਟਰ ਸਾਹਿਬ ਦੇ। ਤੇ ਉਹਨੇ ਮੈਨੂੰ ਇੰਨੇ ਕੁ ਪਾਵਰਾਂ ਦਿੱਤੀਆਂ ਤੇ ਮੈਂ ਬੜੇ ਲੋਕਾਂ ਦੇ ਕੰਮ ਕਰਦਾ ਤੇ ਮੇਰੇ ਜਿੰਨੇ ਨੌਜਵਾਨ ਵੀਰ ਆ, ਇਹ ਸਾਰੇ ਮੇਰੇ ਨਾਲ ਜੁੜੇ ਹੋਏ।
ਕਿੰਨਾ ਕੁ ਲੱਗਦਾ ਕਿ ਤੁਸੀਂ ਮਾਰਜਨ ਤੇ ਜਿੱਤੋਗੇ?
ਇਹ ਤਾਂ ਜੀ ਮੈਂ ਤੁਹਾਨੂੰ ਦੱਸਿਆ ਵੀ ਅਸੀਂ ਇਕੱਲੇ ਹੀ ਰੇਸ 'ਚ ਆ। ਹਾਂਜੀ। ਤੁਸੀਂ ਉਸ ਤੋਂ ਆਈਡੀਆ ਲਗਾ ਸਕਦੇ ਵੀ ਕਿੰਨਾ।
ਠੀਕ, thank you ਜੀ, thank you. Sat Sri ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਜੀ?
ਚਰਨਜੀਤ ਲਾਲ ਬਿਹਾਲਾ ਜੀ।
ਅੱਛਾ ਜੀ, ਇਹ ਐਤਕੀਂ ਵੋਟ ਕਿਹਨੂੰ ਪਾ ਰਹੇ ਤੁਸੀਂ?
ਵੋਟ ਸਾਡਾ ਸਾਰਾ ਹਲਕਾ ਹੀ ਚੱਬੇਵਾਲ ਜਿਹੜਾ ਡਾਕਟਰ ਰਾਜ ਕੁਮਾਰ ਜੀ ਦੇ ਬੇਟਾ ਡਾਕਟਰ ਇਸ਼ਾਂਕ ਕੁਮਾਰ ਨੂੰ ਪਾ ਰਿਹਾ ਜੀ।
ਇਹ ਕੀ ਗੱਲ ਹੈ ਕਿ ਇਹਨੂੰ ਕਿਉਂ ਜੇ ਵੋਟ ਪੈ ਰਹੀ ਹੈ? ਇਹ 'ਚ ਕੀ ਗੁਣ ਇਹੋ ਜਿਹਾ?
ਡਾਕਟਰ ਰਾਜ ਕੁਮਾਰ ਨੇ ਉਹ ਕੰਮ ਕਰਤੇ ਜਿਹੜੇ ਸੰਨ 47 ਤੋਂ ਕਿਸੇ ਨੇ ਵੀ ਨਹੀਂ ਕੀਤੇ ਸੀ। ਇਲਾਕੇ ਦੇ ਪੁਲ ਬਣਾਤੇ ਆ, ਇਲਾਕੇ ਦੀਆਂ ਸੜਕਾਂ ਬਣਾਤੀਆਂ। ਇਸ ਕਰਕੇ ਡਾਕਟਰ ਸਾਹਿਬ ਦੀ ਜਿਹੜੀ ਇਸ ਵੇਲੇ ਹਨੇਰੀ ਚੱਲ ਰਹੀ ਆ ਤੇ ਉਸ ਕਰਕੇ ਹੀ ਡਾਕਟਰ ਇਸ਼ਾਂਕ ਕੁਮਾਰ ਨੂੰ ਵੋਟਾਂ ਦੀ ਹਨੇਰੀ ਇਲਾਕੇ ਦੇ ਚਲਾ ਦੇਣੀ ਹੈ।
Thank you. ਕੀ ਹੈ ਨਾਂ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ, ਨਵਜੋਤ।
ਕਿਹਨੂੰ ਵੋਟ ਪਾ ਰਹੇ ਤੁਸੀਂ?
ਡਾਕਟਰ ਇਸ਼ਾਂਕ ਕੁਮਾਰ ਨੂੰ ਜੀ ਪਾ ਰਹੇ।
ਅੱਛਾ ਜੀ, thank you. ਹਾਂਜੀ, ਵੋਟ ਕਿਹਨੂੰ ਪਾ ਰਹੇ ਤੁਸੀਂ?
ਡਾਕਟਰ ਇਸ਼ਾਂਕ ਕੁਮਾਰ ਨੂੰ ਜੀ।
ਹਾਂਜੀ, ਕੀ ਨਾਂ ਜੀ?
ਮੇਰਾ ਨਾਮ ਸੁਖਪਾਲ ਸਿੰਘ ਹੈ, ਪਿੰਡ ਰਮੋਇਆ ਦਾ ਸਾਬਕਾ ਫੌਜੀ ਹੌਲਦਾਰ।
ਅੱਛਾ, ਵੋਟਾਂ ਦਾ ਰੁਝਾਨ ਕੀ ਕਿੱਧਰ ਨੂੰ?
ਰੁਝਾਨ ਜੀ, ਅਸੀਂ ਆਪਣੇ ਬੱਚੇ ਇਸ਼ਾਂਕ ਕੁਮਾਰ ਨੂੰ ਪਾਉਂਦੇ।
ਠੀਕ ਹੈ ਜੀ। ਪੁੱਤਰ, ਕੀ ਨਾਂ ਆਪਣਾ?
ਹਾਂਜੀ, ਕੀ ਨਾਂ ਜੀ?
ਮੁਹੰਮਦ ਯੂਸਫ ਮੇਰਾ ਨਾਂ ਜੀ।
ਅੱਛਾ ਜੀ।
ਇੱਥੇ ਵੋਟ ਜਿਹੜੀ ਹੈ, ਡਾਕਟਰ ਰਾਜ ਜਦੋਂ 2017 ਤੋਂ ਬਣੇ ਆ, ਉਹਨਾਂ ਨੇ ਹਲਕਾ ਚੱਬੇਵਾਲ 'ਚ ਜਿੰਨੇ ਕੰਮ ਕਰ ਦਿੱਤੇ ਆ, ਬਹੁਤ ਵੱਡੇ ਲੈਵਲ ਤੇ ਕੰਮ ਕੀਤੇ, ਤੇ ਡਾਕਟਰ ਰਾਜ ਦੇ ਫੇਸ ਨੂੰ ਵੀ ਵੋਟ ਪੈਣੀ ਹੈ, ਪਾਰਟੀ ਨੂੰ ਵੀ ਵੋਟ ਪੈਣੀ ਹੈ।
ਹਾਂਜੀ, ਠੀਕ ਹੈ ਜੀ।
ਕੁੱਲ ਮਿਲਾ ਕੇ ਡਾਕਟਰ ਇਸ਼ਾਂਕ ਜਿਹੜੇ ਆ, ਵੱਡੀ ਮਾਰਜਨ ਇੱਥੋਂ ਜਿੱਤ ਕੇ ਜਾਓਗੇ।
ਆਪਣਾ ਨਾਮ ਵੀ ਦੱਸੋ।
ਮੁਹੰਮਦ ਯੂਸਫ, ਪਿੰਡ ਭਾਮ।
ਤੇ thank you.
ਹਾਂਜੀ ਮਹਾਰਾਜ, ਇੱਥੇ ਜੀ।
ਹਾਂਜੀ।
ਧੰਨਵਾਦ ਕਰਦੇ ਪਹਿਲਾਂ ਤੁਹਾਡਾ ਜੀ।
ਅੱਛਾ ਜੀ। ਕੀ ਨਾਂ ਜੀ ਆਪਣਾ?
ਨਾਂ ਆਪਣਾ ਸਤਪਾਲ ਜੀ, ਪਿੰਡ ਖੈੜਾ ਚਰੋਲ।
ਅੱਛਾ ਜੀ। ਇਹ ਵੋਟ ਕਿਹਨੂੰ ਜਾ ਰਹੀ ਆ?
ਵੋਟ ਅਸੀਂ ਡਾਕਟਰ ਰਾਜਕੁਮਾਰ ਦੇ ਲੜਕੇ ਨੂੰ ਪਾਵਾਂਗੇ ਜੀ।
ਠੀਕ ਆ, thank you.
ਹਾਂ, thank you.
Sir, Sat Sri ਅਕਾਲ। ਕੀ ਨਾਂ ਆਪਣਾ?
ਤਰਸੇਮ ਸਿੰਘ ਜੀ।
ਇਹ ਵੋਟਾਂ ਦਾ ਰੁਝਾਨ ਐਤਕੀ ਕਿੱਧਰ ਵਾ? ਵੋਟ ਕਿਹਨੂੰ ਜਾ ਰਹੀ ਤੁਹਾਡੀ?
ਇਹਦੀ ਪਬਲਿਕ ਇਕੱਠੀ ਹੋਈ, ਪਤਾ ਲੱਗਦਾ ਹੈ।
ਹਾਂਜੀ?
ਇਹਦੀ ਪਬਲਿਕ ਇਕੱਠੀ ਹੋਈ ਹੈ, ਪਤਾ ਲੱਗਦਾ ਹੀ ਹੈ ਜੀ।
ਨਹੀਂ ਨਹੀਂ, ਤੁਸੀਂ ਦੱਸੋ, ਪਬਲਿਕ ਤੋਂ ਕਿਆ ਪਤਾ ਲੱਗਦਾ? ਦੱਸੋ ਕਿਹਨੂੰ ਪਾ ਰਹੇ ਵੋਟ?
ਆਮ ਆਦਮੀ ਪਾਰਟੀ ਨੂੰ ਜੀ।
ਅੱਛਾ, ਹਾਂਜੀ, ਕੀ ਨਾਂ ਜੀ?
ਹਾਂਜੀ, ਹਾਂਜੀ, ਸੁਖਦੇਵ ਸਿੰਘ ਲੰਬੜਦਾਰ।
ਹਾਂਜੀ। ਇਹ ਵੋਟ ਦਾ ਐਤਕੀ ਕਿਹਨੂੰ ਪਾ ਰਹੇ ਤੁਸੀਂ?
ਹਾਂਜੀ, ਹਾਂਜੀ, ਵੋਟ ਦਾ ਦੇਖੋ ਜੀ, ਸਾਨੂੰ ਤਾਂ ਕਿਸੇ ਪਾਸੇ ਕੋਈ ਦੀਂਹਦਾ ਨਹੀਂਗਾ, ਸਾਡਾ ਤਾਂ ਮੁਕਾਬਲਾ ਹੀ ਸਿਰਫ ਇੱਕ ਝਾੜੂ ਹੀ ਝਾੜੂ ਹੈ ਜੀ, ਆਮ ਆਦਮੀ ਪਾਰਟੀ।
ਠੀਕ ਹੈ, thank you. ਭੈਣ ਜੀ, ਸਤਿ ਸ੍ਰੀ ਅਕਾਲ ਜੀ। ਇਹ ਕੀ ਨਾਂ ਤੁਹਾਡਾ?
ਕੁਲਦੀਪ ਕੌਰ।
ਇਹ ਕਿਹੜਾ ਪਿੰਡ ਆ?
ਟੋਡਰਪੁਰ।
ਕਿਹਨੂੰ ਵੋਟ ਪਾ ਰਹੇ ਆ?
ਅਸੀਂ ਵਿਕਾਸ।
ਹੈਂ ਜੀ?
ਵਿਕਾਸ।
ਅੱਛਾ, ਠੀਕ ਹੈ ਜੀ। ਸਤਿ ਸ੍ਰੀ ਅਕਾਲ ਜੀ। ਕਿਹੜੇ ਪਿੰਡ ਤੋਂ ਆਏ ਆ?
ਟੋਡਰਪੁਰ।
ਕਿਹਨੂੰ ਵੋਟ ਪਾ ਰਹੇ ਆ?
ਅਸੀਂ ਰਾਜਕੁਮਾਰ।
ਹਾਂਜੀ, ਆਪ ਕਿਹੜੇ ਪਿੰਡ ਤੋਂ ਆਏ ਆ?
ਰਾਜਕੁਮਾਰ ਡਾਕਟਰ।
ਅੱਛਾ, ਵੋਟ ਰਾਜਕੁਮਾਰ ਨੂੰ ਪਾਣੀ ਹੈ। ਠੀਕ ਹੈ, thank you ਜੀ। ਕੀ ਨਾਂ ਜੀ ਆਪਣਾ?
ਸਰਬਜੀਤ ਕੌਰ।
ਕਿਹੜੇ ਪਿੰਡ ਤੋਂ ਆਏ ਆ?
ਅਸੀਂ ਤਿਹਾਣੇ ਤੋਂ।
ਵੋਟ ਕਿਹਨੂੰ ਪਾ ਰਹੇ ਆ?
ਵੋਟ ਡਾਕਟਰ ਨਿਸ਼ਾਂਕ।
ਹਾਂਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ?
ਰਾਜਕੁਮਾਰੀ।
ਕਿਹੜਾ ਪਿੰਡ ਆ?
ਪਿੰਡ ਤਿਹਾਣਾ।
ਵੋਟ ਕਿਹਨੂੰ ਪਾ ਰਹੇ ਆ ਤੁਸੀਂ?
ਡਾਕਟਰ ਇਸ਼ਾਂਕ ਕੁਮਾਰ।
ਹਾਂਜੀ?
ਡਾਕਟਰ ਇਸ਼ਾਂਕ ਕੁਮਾਰ।
ਠੀਕ ਹੈ ਜੀ। ਹਾਂਜੀ, ਕੀ ਨਾਂ ਜੀ ਆਪਣਾ?
ਕੁਲਵਿੰਦਰ ਕੌਰ ਆ।
ਹਾਂਜੀ।
ਪਿੰਡ ਤਿਹਾਣਾ ਆ।
ਹਾਂਜੀ।
ਅਸੀਂ ਵੋਟ ਡਾਕਟਰ ਇਸ਼ਾਂਕ ਕੁਮਾਰ ਨੂੰ ਪਾਉਣੀ ਆ, ਉਹਨਾਂ ਨੂੰ ਜਿਤਾਉਣਾ ਆ ਅਸੀਂ।
ਠੀਕ ਹੈ, thank you ਜੀ। ਕੀ ਗੱਲ, ਇਹਨੂੰ ਹੀ ਜਿਤਾਉਣਾ, ਕੋਈ ਹੋਰ ਨਹੀਂ ਕਿਸੇ ਨੂੰ ਵੋਟ ਪਾ ਸਕਦੇ ਤੁਸੀਂ?
ਨਹੀਂ ਨਹੀਂ, ਇਹਨਾਂ ਨੇ ਕੰਮ ਵਧੀਆ ਕਰ ਰਹੇ ਆ।
ਅੱਛਾ, thank you, thank you. Sat Sri ਅਕਾਲ ਜੀ।
ਸਾਰੇ ਤਿਹਾਣੇ ਦੇ ਹੀ ਆ।
ਅੱਛਾ ਜੀ।
ਹਾਂਜੀ।
ਨਾਂ ਦੱਸੋ ਜੀ ਆਪਣਾ।
ਗੁਰਿੰਦਰ ਕੌਰ।
ਹਾਂਜੀ?
ਗੁਰਿੰਦਰ ਕੌਰ।
ਅੱਛਾ, ਪਿੰਡ?
ਤਿਹਾਣਾ ਹੀ।
ਤਿਹਾਣਾ। ਕਿਹਨੂੰ ਵੋਟ ਪਾ ਰਹੇ ਆ?
ਇਹਨਾਂ ਨੂੰ।
ਇਹਨਾਂ ਕਿਹਨਾਂ ਨੂੰ?
ਡਾਕਟਰ ਰਾਜ ਨੂੰ।
ਅੱਛਾ, ਅੱਛਾ ਜੀ। ਹਾਂਜੀ।
ਇਹਨਾਂ ਦੇ ਸਰਪੰਚ ਸਾਹਿਬ।
ਅੱਛਾ, ਅੱਛਾ। ਅੱਛਾ, ਦੱਸੋ ਜੀ, ਪਹਿਲਾਂ ਨਾਂ ਦੱਸੋ ਆਪਣਾ।
ਨਰਿੰਦਰ ਕੌਰ।
ਇਹ ਸਰਪੰਚ ਆ ਤਿਹਾਣੇ ਦੇ?
ਹਾਂਜੀ।
ਤਾਂ ਪੂਰਾ ਪਿੰਡ ਲੈ ਕੇ ਆਏ ਹੋ ਫਿਰ?
ਹਾਂਜੀ, ਹਾਂਜੀ।
ਅੱਛਾ, ਡਾਕਟਰ ਰਾਜ ਨੂੰ ਵੋਟ ਪਾਉਂਦੇ, ਕਿਹਨੂੰ ਪਾਉਂਦੇ ਆ?
ਹਾਂਜੀ, ਡਾਕਟਰ ਰਾਜ।
ਇਹਨੂੰ ਕਿਉਂ ਚੁਣਦੇ ਆ? ਹੋਰ ਨਹੀਂ ਪਾਰਟੀ ਕੋਈ ਖਰੀ?
ਇਹਨਾਂ ਨੇ ਕੰਮ ਵਧੀਆ ਕੀਤੇ ਜੀ।
ਅੱਛਾ, ਠੀਕ ਆ।
ਹਾਂਜੀ।
ਖੁਸ਼ ਆ ਜਾਣੀ ਕਿ ਇਲਾਕੇ ਦੀ ਸੰਗਤ ਇਹਨਾਂ ਤੋਂ?
ਹਾਂਜੀ। ਹੋਰ ਵੀ ਲੈਣੇ ਨਾ ਅਸੀਂ ਇਹਨਾਂ ਦੇ ਕੋਲੋਂ।
ਠੀਕ ਆ ਜੀ, ਠੀਕ ਆ, thank you ਜੀ। ਹਾਂਜੀ, ਕੀ ਨਾਂ ਜੀ?
ਅਰਵਿੰਦਰ ਸਿੰਘ।
ਤਿਹਾਣੇ ਤੋਂ ਹੀ ਆ?
ਤਿਹਾਣੇ ਤੋਂ।
ਹਾਂਜੀ, ਵੋਟ ਕਿਹਨੂੰ ਪਾ ਰਹੇ ਆ? ਠੀਕ ਹੈ, thank you, thank you. ਇਹ ਦੇਖੋ ਜੀ, ਕੋਟ ਅੱਡੇ ਦੇ ਵਿੱਚ ਤੁਹਾਨੂੰ ਇਹ ਦੇਖਣ ਨੂੰ ਮਿਲੂਗਾ। ਤੇ ਆਮ ਜਨਤਾ ਬਹੁਤ ਇਕੱਠੀ ਹੋਈ ਓ ਤੇ ਜਿਹਨੂੰ ਵੀ ਤੁਸੀਂ ਪੁੱਛੋਗੇ, ਸਭ ਇਹ ਡਾਕਟਰ ਰਾਜਕੁਮਾਰ ਦੇ ਬੇਟੇ ਡਾਕਟਰ ਇਸ਼ਾਂਕ ਕੁਮਾਰ ਦੇ ਹੱਕ ਦੇ ਵਿੱਚ ਇਹ ਅੱਜ ਰੈਲੀ ਕਰ ਰਹੇ ਆ। ਰਸ਼ ਬਹੁਤ ਪੈ ਗਿਆ ਵਾ।
ਇੱਧਰ ਇੱਧਰ ਲੈ ਲਾ ਇੰਟਰਵਿਊ।
ਕੋਟ ਫਤੂਹੀ ਚੌਂਕੀ ਦੇ ਕੋਲ ਲਾਈਵ ਹੋ ਰਹੇ ਆ ਜੀ। ਟ੍ਰੈਫਿਕ ਵੀ ਇੰਨਾ ਰਸ਼ ਹੋ ਗਿਆ ਵਾ, ਤਕਰੀਬਨ ਟ੍ਰੈਫਿਕ ਵੀ ਜਾਮ ਹੋਣ ਲੱਗ ਪਈ ਆ। ਅੱਜ ਇਹਨਾਂ ਨੇ ਬਾਜ਼ਾਰ ਦੇ ਵਿੱਚ ਰੈਲੀ ਕੱਢਣੀ, ਇਲਾਕੇ ਦੇ ਵਿੱਚ ਰੈਲੀ ਕੱਢਣਗੇ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਆ ਕੋਟ ਫਤੂਹੀ ਤੋਂ ਜੀ, ਅੱਡਾ ਕੋਟ ਫਤੂਹੀ ਤੋਂ। ਪਬਲਿਕ ਬਹੁਤ ਇਕੱਠੀ ਹੋਈ ਆ। ਇੱਥੋਂ ਤੁਸੀਂ ਆਪੇ ਦੇਖ ਸਕਦੇ ਆ।
ਹੋਰ ਵੀਰੇ ਜੀ।
ਇਹ ਸਾਡੇ ਸਰਪੰਚ ਮੋਹਨ ਲਾਲ ਕੋਟ ਫਤੂਹੀ ਆਏ ਜੀ। ਕੱਢਤੇ ਝੰਡੇ ਜੀ, ਝਾੜੂ ਝਾੜੂ ਹੋ ਗਿਆ ਜੀ। ਠੀਕ, thank you ਜੀ, thank you ਜੀ।
ਮੈਂ ਕੱਲ੍ਹ ਪਰਸੋਂ ਦੇਖਦਾ ਜੀ।
<laughs> ਡਾ. ਇਸ਼ਾਂਕ ਕੁਮਾਰ ਦੇ ਹੱਕ ਦੇ ਵਿੱਚ ਅੱਜ ਕੋਟਕਪੂਰੇ ਤੋਂ ਰੈਲੀ ਕੱਢੀ ਜਾ ਰਹੀ ਆ। ਤੁਸੀਂ ਦੇਖ ਸਕਦੇ ਆ ਕਿੰਨਾ ਰਸ਼ ਪੈ ਗਿਆ ਇੱਥੇ। ਇਹ ਕੋਟਕਪੂਰੇ ਤੋਂ ਲਾਈਵ ਤਸਵੀਰਾਂ ਦੇਖ ਰਹੇ ਜੀ। ਡਾ. ਇਸ਼ਾਂਕ ਕੁਮਾਰ ਦੇ ਹੱਕ ਦੇ ਚੋਣ ਰੈਲੀ ਕੋਟਕਪੂਰੇ ਤੋਂ, ਡਾ. ਇਸ਼ਾਂਕ ਕੁਮਾਰ ਚੱਬੇਵਾਲ ਦੀ ਚੋਣ ਰੈਲੀ, ਇਹ ਰੋਡ ਸ਼ੋਅ ਕਰ ਰਿਹਾ ਜੀ ਅੱਜ।